ਭਾਰਤੀ ਜਨਤਾ ਪਾਰਟੀ ਫਗਵਾੜਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ 118ਵਾਂ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਭਾਜਪਾ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਭਾਜਪਾ ਵਰਕਰਾਂ ਨੇ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਤੇ ਫੁੱਲ ਮਾਲਾਵਾਂ ਅਰਪਣ ਕਰਦਿਆਂ ਉਹਨਾਂ ਨੂੰ ਸਿਜਦਾ ਕੀਤਾ, ਉੱਥੇ ਹੀ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਸਮੂਹ ਦੇਸ਼ ਵਾਸੀਆਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਉਹਨਾਂ ਨਾਲ ਹੀ ਪੰਜਾਬ ਦੀ ਮੌਜੂਦਾ ਸਰਕਾਰ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ। ਇਸ ਦੌਰਾਨ ਆਸ਼ੂ ਸਾਂਪਲਾ, ਤੇਜਸਵੀ ਭਾਰਦਵਾਜ, ਬੱਲੂ ਵਾਲੀਆ, ਮਹਿੰਦਰਪਾਲ ਥਾਪਰ, ਬਲਭੱਦਰ ਸਿੰਘ ਦੁੱਗਲ, ਅਸ਼ੋਕ ਦੁੱਗਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸ਼੍ਰੋਮਣੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਅੱਜ 118ਵਾਂ ਜਨਮ ਦਿਵਸ ਹੈ ਔਰ ਪੂਰੇ ਦੇਸ਼ ਦੇ ਵਿੱਚ ਬੜੇ ਸ਼ਰਧਾ ਦੇ ਨਾਲ ਇਹ ਜਿਹੜਾ ਮਨਾਇਆ ਜਾਂਦਾ ਔਰ ਵਿਸ਼ੇਸ਼ ਰੂਪ 'ਚ ਇਹ ਯੁਵਾਵਾਂ ਦੇ ਲਈ ਪ੍ਰੇਰਣਾ ਸਰੋਤ ਦੇ ਰੂਪ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨੂੰ ਜਦੋਂ ਦੇਖਦੇ ਹਾਂ ਤਾਂ ਉਹਨਾਂ ਤੋਂ ਬਹੁਤ ਪ੍ਰੇਰਣਾ ਮਿਲਦੀ ਹੈ। ਉਹਨਾਂ ਨੇ ਬੜੀ ਛੋਟੀ ਉਮਰ ਦੇ ਵਿੱਚ ਹੀ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ ਹੈ ਔਰ ਜਿੱਦਾਂ ਹੀ ਅਸੀਂ ਸ਼ਹੀਦ ਆਜ਼ਮ ਦੇ ਸਰਦਾਰ ਭਗਤ ਸਿੰਘ ਜੀ ਦੇ ਸਟੈਚੂ ਨੂੰ ਜਾਂ ਉਹਦੀ ਫੋਟੋ ਦੇ ਉੱਤੇ ਫੁੱਲ ਅਰਪਣ ਕਰਦੇ ਹਾਂ ਤੇ ਇੱਕ ਸਰੀਰ ਦੇ ਰੌਂਗਟੇ ਵੀ ਖੜ੍ਹੇ ਹੁੰਦੇ ਆ ਔਰ ਜਦੋਂ ਉਹ ਰੌਂਗਟੇ ਖੜ੍ਹੇ ਹੁੰਦੇ ਤਾਂ ਉਹਦਾ ਮਤਲਬ ਹੈ ਕਿ ਤੁਹਾਡੇ ਵਿੱਚ ਵੀ ਉਹਨਾਂ ਦੀ ਜਿਹੜੀ ਉਹ ਪਾਵਰ, ਉਸ ਚੀਜ਼ ਦਾ ਅਹਿਸਾਸ ਹੁੰਦਾ ਹੈ ਔਰ ਨਾਲ ਨਾਲ ਜਦੋਂ ਉਹ ਅਹਿਸਾਸ ਹੁੰਦਾ ਤਾਂ ਸਾਡੇ ਅੰਦਰੋਂ ਵੀ ਦੇਸ਼ ਭਗਤੀ ਦੀ ਭਾਵਨਾ ਜਿਹੜੀ ਜਾਗਦੀ ਹੈ ਔਰ ਯੁਵਾਵਾਂ ਦੇ ਵਿੱਚ ਅੱਜ ਦੀ ਲੋੜ, ਬਹੁਤ ਵੱਡੀ ਲੋੜ ਹੈ ਕਿ ਉਹਨਾਂ ਦੇ ਵਿੱਚ ਸਾਰਿਆਂ ਦੀ ਦੇਸ਼ ਭਗਤੀ ਦੀ ਜਿਹੜੀ ਲਹਿਰ ਉਹ ਜਗਾਈ ਜਾਵੇ ਔਰ ਜਿਹਦੇ ਕਰਕੇ ਤਾਂ ਕਿ ਲੋਕਾਂ 'ਚ ਦੇਸ਼ ਭਗਤੀ ਦੇ ਨਾਲ ਨਾਲ ਉਹ ਸਪਿਰਿਟ, ਕੁਰਬਾਨੀ ਦੀ ਸਪਿਰਿਟ, ਉਹ ਕੁਛ ਕਰਕੇ ਦਿਖਾਲਣ ਦੀ ਸਪਿਰਿਟ ਜਿਹੜੀ ਉਹ ਵੀ ਆਵੇ। ਸੋ
ਭਾਰਤ ਮਾਤਾ ਕੀ ਜੈ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦਾ 118ਵਾਂ ਜਨਮ ਦਿਨ ਮਨਾਇਆ ਜਾ ਰਿਹਾ। ਪੂਰੇ ਦੁਨੀਆ ਦੇ ਵਿੱਚ, ਭਾਰਤ ਵਿੱਚ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਆ ਜਾਂ ਲੀਡਰ ਸਾਹਿਬਾਨ ਆ, ਉਹਨਾਂ ਵੱਲੋਂ ਪਹਿਲਾਂ ਇੱਕ ਫਗਵਾੜੇ ਵਿੱਚ ਬੜਾ ਵੱਡਾ ਖੂਨਦਾਨ ਕੈਂਪ ਲਾਇਆ ਗਿਆ ਸਾਡੇ ਯੁਵਾ ਮੋਰਚੇ ਦੇ ਨਾਲ ਸਹਿਯੋਗ ਦੇ ਨਾਲ ਔਰ ਸਮਾਜ ਸੇਵੀ ਸੰਸਥਾਵਾਂ ਦੇ ਨਾਲ। ਔਰ ਮੈਂ ਸਮਝਦਾ ਕਿ ਜਿੱਦਾਂ ਸ਼ਹੀਦ ਭਗਤ ਸਿੰਘ ਦੀ ਜੋ ਵਿਚਾਰਧਾਰਾ, ਜੋ ਸੋਚ ਆ, ਉਹ ਬੜੀ ਉੱਤਮ ਤੇ ਮਹਾਨ ਆ। ਆਮ ਆਦਮੀ ਪਾਰਟੀ ਨੇ ਭਾਵੇਂ ਕਿ ਪੰਜਾਬ ਦੇ ਵਿੱਚ ਹਰ ਦਫ਼ਤਰ 'ਚ ਉਹਨਾਂ ਦੀ ਫੋਟੋ ਲਵਾਤੀਆਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀਆਂ ਫੋਟੋ ਲਾਤੀਆਂ, ਪਰ ਉਹਨਾਂ ਦੀ ਸੋਚ ਤੋਂ ਕਹਿਣੀ ਦੀ ਕਥਨੀ 'ਚ ਬਹੁਤ ਕੋਹਾਂ ਦਾ ਫਰਕ ਆ। ਇਹ ਉਹਨਾਂ ਦੀ ਫੋਟੋਆਂ ਲਾਉਣ ਨਾਲ ਇਕੱਲਾ ਕੁਛ ਨਹੀਂ ਹੋਣਾ। ਜਿੰਨ ਚਿਰ ਆਪਾਂ ਉਹਨਾਂ ਦੀ ਜਿਸ ਕੰਮ ਵਾਸਤੇ ਉਹਨਾਂ ਨੇ ਆਪਣੀ ਏਡਾ ਕੁਰਬਾਨੀਆਂ ਕੀਤੀਆਂ, ਆਪਣੇ ਸ਼ਹੀਦਾਂ ਨੇ ਆਪਣੇ ਦੇਸ਼ ਤੋਂ, ਕੌਮ ਤੋਂ ਵਾਰੇ, ਆਪਣੇ ਸਰੀਰ ਵਾਰੇ ਆਪਣੇ, ਆਪਾਂ ਉਹਨਾਂ ਨੇ ਸਿੱਖਿਆਵਾਂ ਦੇ ਉੱਪਰ ਵੀ ਪਹਿਰਾ ਦੇਣ ਦੀ ਜ਼ਰੂਰਤ ਹੈ।